ਆਓ, ਛਕੋ, ਛਕੋ ਜੀ, ਆਓ ਭਈਆ, ਆਓ।
एक प्लेट, दो प्लेट में ले
ਲੈ ਲਓ, ਥੋੜਾ ਥੋੜਾ ਲੈ ਲਓ ਸਰ ਵੀ, ਸਭ ਹੀ ਆ।
थोड़ा थोड़ा ले लो।
ਹਾਂਜੀ, ਹਾਂਜੀ। ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਆਪਣੇ ਸਤਿਕਾਰਯੋਗ ਸਾਡੇ ਜ਼ਿਲ੍ਹਾ ਆਗੂ, ਜ਼ਿਲ੍ਹਾ ਪ੍ਰਧਾਨ ਜੀ ਸਰਦਾਰ ਕੁਲਦੀਪ ਸਿੰਘ ਜੀ ਦਾਦੂਜੋਧ, ਉਹਨਾਂ ਦੇ ਪਰਿਵਾਰ ਦਾ, ਕਿ ਜਦੋਂ ਜਥੇਬੰਦੀਆਂ ਜਾਂ ਲੋਕਾਂ ਤੇ ਮੁਸੀਬਤ ਪੈਂਦੀ ਆ ਤੇ ਪਰਿਵਾਰ ਵੀ ਨਾਲ ਖੜ੍ਹਦੇ ਨੇ, ਉਹ ਇਹਨਾਂ ਗੱਲਾਂ ਦਾ ਸਬੂਤ ਹੁੰਦਾ ਵਾ। ਸਾਡੇ ਭਾਈ ਸਾਹਿਬ ਜੀ ਰਾਜਸਥਾਨ ਤੋਂ ਆਏ, ਉਹਨਾਂ ਵਾਸਤੇ ਖਾਣਾ ਤਿਆਰ ਕੀਤਾ ਹੋਇਆ ਵਾ ਆਉਂਦਿਆਂ ਨੂੰ, ਤੇ ਨਾਲ ਹੀ ਪੂਰੇ ਜਥੇਬੰਦੀ ਦੇ ਜਿਹੜੇ ਆਗੂ ਸਾਹਿਬਾਨ ਆਏ ਨੇ, ਉਹਨਾਂ ਵਾਸਤੇ ਵੀ ਜਿਹੜਾ ਸਾਰਾ ਖਾਣੇ ਦਾ ਪ੍ਰਬੰਧ ਅਤੇ ਸਮਾਨ ਪੈਕਿੰਗ ਜਿਹੜਾ ਕਰਨ ਦਾ ਸਾਰਾ ਹੀ ਪ੍ਰਬੰਧ ਕੀਤਾ ਹੋਇਆ ਵਾ। ਅਸੀਂ ਸਾਰਿਆਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਭਾਈ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਮਾਰ ਪਈ ਆ, ਇਹ ਮਾਰ ਕੋਈ ਕੁਦਰਤ ਦੀ ਆਫਤ ਨਹੀਂ ਹੈਗੀ। ਇਹ ਜਾਣ ਬੁੱਝ ਕੇ, ਜਿਵੇਂ ਪਹਿਲਾਂ ਲੈਂਡ ਪੂਲਿੰਗ ਕਾਨੂੰਨ ਬਣਾਇਆ ਗਿਆ ਲੋਕਾਂ ਕੋਲ ਜ਼ਮੀਨਾਂ ਖੋਹਣ ਦਾ, ਜਾਂ ਜਿਹੜੇ ਤਿੰਨ ਖੇਤੀ ਕਾਨੂੰਨ ਬਣਾਏ ਗਏ ਸੀ, ਉਹਨਾਂ ਬਾਰੇ ਵੀ ਤੁਸੀਂ ਜਾਣਦੇ ਜੇ, ਉਹਨਾਂ ਦਾ ਤੁਸੀਂ ਮੂੰਹ ਤੋੜਵਾਂ ਜਵਾਬ ਦਿੱਤਾ ਵਾ। ਲੈਂਡ ਪੂਲਿੰਗ ਜਿਹੜਾ ਕਾਨੂੰਨ ਬਣਾਇਆ ਵਾ, ਉਹ ਰੱਦ ਕਰਵਾਇਆ ਪੰਜਾਬ ਦੇ ਵਿੱਚੋਂ। ਤੇ ਭਾਈ ਉਹੀ ਮਤਲਬ ਨਿਕਲਦਾ ਏ ਕਿ ਜ਼ਮੀਨਾਂ ਖੋਹਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੱਥਕੰਡੇ ਅਪਣਾਏ ਜਾ ਰਹੇ ਨੇ, ਉਹ ਜ਼ਮੀਨਾਂ ਖੋਹਣ ਵਾਸਤੇ ਹੀ ਲੋਕਾਂ ਨੂੰ ਬਰਬਾਦ ਕੀਤਾ ਜਾ ਰਿਹਾ ਵਾ, ਗਰੀਬ ਲੋਕਾਂ ਨੂੰ। ਤੇ ਇਹ ਜ਼ਮੀਨਾਂ ਖੋਹਣ ਵਾਸਤੇ ਇਹ ਪਾਣੀ ਛੱਡੇ ਗਏ ਨੇ ਕਿ ਲੋਕਾਂ ਨੂੰ ਜ਼ਮੀਨਾਂ ਦੇ ਉੱਤੋਂ ਵਾਂਝੇ ਕਿਵੇਂ ਕਰਨਾ ਵਾ, ਤੇ ਲੋਕਾਂ ਨੂੰ ਇਹੋ ਜਿਹੀ ਸੱਟ ਮਾਰੋ ਕਿ ਲੋਕ ਖੁਦ ਜ਼ਮੀਨਾਂ ਛੱਡਣ ਵਾਸਤੇ ਤਿਆਰ ਹੋ ਜਾਣ। ਇਸ ਕਰਕੇ ਸਾਰੇ ਹੀ ਲੋਕਾਂ ਨੂੰ, ਆਪਣੇ ਜਿਹੜੇ ਸਾਡੇ ਭਰਾ ਰਾਜਸਥਾਨ ਤੋਂ ਆਏ ਨੇ, ਅਸੀਂ ਉਹਨਾਂ ਅਗਾੜੀ ਵੀ ਬੇਨਤੀ ਕਰਦੇ ਹਾਂ ਕਿ ਹਾਕਮ ਤਗੜਾ ਵਾ, ਆਪਾਂ ਨੂੰ ਇੱਕ ਮੁੱਠ ਹੋਣਾ ਪੈਣਾ ਵਾ, ਜੇ ਸੱਚੀ ਮੁੱਚੀ ਅਸੀਂ ਆਪਣੀਆਂ ਜ਼ਮੀਨਾਂ ਬਚਾਉਣੀਆਂ ਨੇ। ਤੇ ਜਿਵੇਂ ਤੁਸੀਂ ਅੱਜ ਸਬੂਤ ਦਿੱਤਾ ਵਾ ਏਕੇ ਦਾ, ਇਸੇ ਤਰ੍ਹਾਂ ਦਾ ਤੁਸੀਂ ਸਾਰਾ ਅੱਜ ਇਲਾਕਾ ਵੇਖ ਕੇ ਜਾਓ ਤੇ ਆਪਣੀ ਉੱਥੇ ਗੱਲ ਲੈ ਕੇ ਜਾਓ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਕਿਵੇਂ ਡੋਬਿਆ ਗਿਆ ਵਾ, ਕਿਉਂਕਿ ਹਿੰਦੁਸਤਾਨ ਦੇ ਹਾਕਮਾਂ ਨੂੰ ਜਾਂ ਇੱਥੋਂ ਦੇ ਕਾਰਪੋਰੇਟ ਘਰਾਣਿਆਂ ਨੂੰ, ਉਹ ਸਾਮਰਾਜੀ ਮੁਲਕਾਂ ਨੂੰ ਸਿਰਫ ਇਹ ਪੰਜਾਬੀ ਲੋਕ ਚੁੱਭਦੇ ਆ ਕਿ ਜਦੋਂ ਵੀ ਕੋਈ ਮੁਸੀਬਤ ਪੈਂਦੀ ਆ ਜਾਂ ਕਿਸੇ ਗੱਲ ਤੇ ਅੜਨਾ ਹੋਵੇ ਤੇ ਇਹ ਲੋਕ ਅੱਗੇ ਮੂਹਰੇ ਹੋ ਕੇ ਅੱਗੇ ਅੜਦੇ ਆ ਤੇ ਇਹਨਾਂ ਨੂੰ ਸੱਟ ਕਿਵੇਂ ਮਾਰੀ ਜਾਵੇ। ਇਹ ਜਿਹੜੀ ਕੁਦਰਤ ਦੀ ਆਫਤ ਨਹੀਂ ਹੈਗੀ, ਇਹ ਜਾਣ ਬੁੱਝ ਕੇ ਜਿਹੜੇ ਹੜ੍ਹ ਆ ਉਹ ਲਿਆਂਦੇ ਗਏ ਨੇ ਪਾਣੀ ਡੱਕ ਕੇ। ਜਿਵੇਂ 88 ਦੇ ਵਿੱਚ ਪੂਰੇ ਪੰਜਾਬ ਨੂੰ ਰੋੜ੍ਹਿਆ ਗਿਆ ਸੀ, ਉਸ ਤੋਂ ਡਬਲ ਇਸ ਵਾਰ ਪੰਜਾਬ ਨੂੰ ਜਿਹੜਾ ਰੋੜ੍ਹਿਆ ਗਿਆ ਵਾ। ਇੱਥੇ ਨਹੀਂ ਬਸ, ਅਜ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਫਲਾਣਾ ਡੈਮ ਵੀ ਓਵਰ ਹੋ ਗਿਆ, ਆਹ ਵੀ ਡੈਮ ਓਵਰ ਹੋ ਗਿਆ ਵਾ, ਉੱਥੋਂ ਪਾਣੀ ਛੱਡਿਆ ਜਾ ਰਿਹਾ। ਲਗਾਤਾਰ ਪੰਜਾਬ ਨੂੰ ਰੋੜ੍ਹਨ ਦੀਆਂ ਜਾਂ ਸਾਡੇ ਉਸ ਲਹਿੰਦੇ ਪੰਜਾਬ ਪਾਕਿਸਤਾਨ ਨੂੰ ਰੋੜ੍ਹਨ ਦੀਆਂ ਤੜਾ ਤੜ ਜਿਹੜੀਆਂ ਨੇ, ਇਹ ਸਰਕਾਰਾਂ ਜਿਹੜੀਆਂ ਨੇ ਹੱਥਕੰਡੇ ਅਪਣਾ ਰਹੀਆਂ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ ਇੱਥੇ ਆਉਣ ਤੇ, ਤੇ ਇਹੋ ਜਿਹੇ ਉਪਰਾਲੇ ਕਰਨ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।